ਇਹ ਤਾਂ ਅਜੇ ਸ਼ੁਰੂਆਤ ਆ, ਇੱਕ ਇੱਕ ਕਰਕੇ ਪੰਜਾਬ ਤੋਂ ਇਹ ਤਾਂ ਸਭ ਕੁਝ ਖੋਹਣ ਨੂੰ ਫਿਰਦੇ। ਚੰਡੀਗੜ੍ਹ, ਫਿਰ ਸਾਡੇ ਪੰਜਾਬ ਦੀ ਵਾਰੀ। ਪੰਜਾਬ ਨੂੰ ਜਦੋਂ ਵੀ ਮਾਰਿਆ ਤਾਂ ਉਹਨਾਂ ਗਦਾਰਾਂ ਨੇ ਮਾਰਿਆ ਜਿਹੜੇ ਕੁਰਸੀ ਦੇ ਨਾਲ ਕੁਰਸੀ ਲਾ ਕੇ ਬਹਿੰਦੇ ਸੀ। ਜੇ ਗੱਲ ਕਰਦੇ ਆ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਜਦੋਂ ਉਹ ਅਨੰਦਪੁਰ ਸਾਹਿਬ ਦੇ ਵਿੱਚ ਸੀ ਤੇ ਕਿਲੇ ਨੂੰ ਘੇਰੀ ਬੈਠੇ ਸੀ, ਕਹਿੰਦਾ ਪਹਾੜੀ ਰਾਜੇ ਤੇ ਮੁਗਲ, ਉਹਨਾਂ ਦੀ ਸਹੁੰ ਤੇ ਵਿਸ਼ਵਾਸ ਕਰਕੇ ਕਿਲਾ ਛੱਡ ਦਿੱਤਾ, ਤਾਂ ਫੇਰ ਵੀ ਉਹਨਾਂ ਨੇ ਕਹਿੰਦੇ ਪਿੱਛੋਂ ਹਮਲਾ ਕਰਤਾ ਸੀ। ਇਹਨਾਂ ਗਦਾਰਾਂ ਕਰਕੇ ਹੀ ਸਿੱਖ ਰਾਜ ਪੰਜਾਬ ਦੇ ਹੱਥੋਂ ਗਿਆ ਸੀ। ਯੂਨੀਵਰਸਿਟੀ ਜਦੋਂ ਕਹਿੰਦੇ ਕਾਲਜ ਦੇ ਰੂਪ ਦੇ ਵਿੱਚ ਉੱਭਰਿਆ ਸੀ, ਉਦੋਂ ਗੋਰੇ ਘਾਟੇ ਦਾ ਸੌਦਾ ਦੇਖ ਕੇ ਛੱਡ ਗਏ ਸੀ। ਪੰਜਾਬੀ ਪੰਜਾਬ ਦੇ ਸਰਦਾਰਾਂ ਨੇ ਚੰਦਾ ਇਕੱਠਾ ਕਰਕੇ panjab university ਨੂੰ ਉਭਾਰਿਆ ਸੀ। ਅਗਲਿਆਂ ਨੇ ਅੱਜ ਫਿਰ ਤੋਂ ਤੁਹਾਡੀ ਕਬਰ ਦੇ ਵਿੱਚ ਇੱਕ ਕਿੱਲਾ ਠੋਕਤਾ। ਅਸੀਂ ਪੰਜਾਬ ਵਾਲੇ ਇਹਨਾਂ ਲੀਡਰਾਂ ਮਗਰ ਭੱਜੇ ਫਿਰਦੇ ਹਾਂ। ਅੱਜ ਫਿਰ ਤੋਂ ਸਾਡਾ ਬਹੁਤ ਵੱਡਾ ਵਿੱਦਿਅਕ ਅਦਾਰਾ panjab university ਸੈਂਟਰ ਸਰਕਾਰ ਸਾਡੇ ਤੋਂ ਖੋਹ ਕੇ ਲੈ ਕੇ ਜਾ ਰਹੀ ਆ, ਪਰ ਸਾਡੇ ਉੱਤੇ ਜੂੰ ਨਹੀਂ ਰੇਂਗ ਰਹੀ। ਇਹ ਤਾਂ ਅਜੇ ਸ਼ੁਰੂਆਤ ਆ, ਇੱਕ ਇੱਕ ਕਰਕੇ ਪੰਜਾਬ ਤੋਂ ਇਹ ਤਾਂ ਸਭ ਕੁਝ ਖੋਹਣ ਨੂੰ ਫਿਰਦੇ ਨੇ। ਤਾਂ ਆਓ ਅੱਜ ਇਕੱਠੇ ਹੋ ਕੇ ਹੰਭਲਾ ਮਾਰੀਏ, panjab university ਜਾ ਕੇ ਜ਼ਿਆਦਾ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਉਹਨਾਂ students ਦਾ ਸਾਥ ਦਈਏ ਜਿਹੜੇ ਸਟੂਡੈਂਟ ਉੱਥੇ ਧਰਨਾ ਲਗਾਈ ਬੈਠੇ ਨੇ। ਉਹ ਵੀ ਸਾਡੇ ਪੰਜਾਬ ਦੇ ਸਟੂਡੈਂਟ ਹੀ ਸਭ ਤੋਂ ਜ਼ਿਆਦਾ ਜ਼ੋਰ ਮਾਰ ਰਹੇ ਨੇ। ਬਹੁਤ ਸਾਰੇ ਅਨਸਰ ਉੱਥੇ ਐਵੇਂ ਦੇ ਮੌਜੂਦ ਹੋਣਗੇ ਜਿਹੜੇ ਹਾਲਾਤ ਨੂੰ ਖਰਾਬ ਕਰਨਗੇ। ਜੇ ਅਸੀਂ ਗੱਲ ਕਰਦੇ ਹਾਂ ਕਿਸਾਨੀ ਧਰਨੇ ਵੇਲੇ ਦੀ, ਕਿਸਾਨੀ ਧਰਨੇ ਨੂੰ ਵੀ ਕਹਿੰਦਾ ਖਤਮ ਕਰਨ ਦੇ ਲਈ ਬਹੁਤ ਸਾਰੇ ਅਨਸਰ ਸੀ ਜਿਹੜੇ ਸਰਕਾਰ ਵੱਲੋਂ ਅੰਦਰ ਦਾਖਲ ਕੀਤੇ ਗਏ ਸੀ ਕਿ ਇਹ ਕਿਸਾਨਾਂ ਨੂੰ ਭੰਡਿਆ ਜਾਵੇ। ਤਾਂ panjab university ਦੇ ਕੈਂਡੀਡੇਟਸ ਨੂੰ ਨਾ ਜਾਂ ਜਿਹੜੀਆਂ ਉੱਥੇ ਜਥੇਬੰਦੀਆਂ ਬੈਠੀਆਂ ਨੇ ਉਹਨਾਂ ਨੂੰ ਭੰਡਣ ਦੇ ਲਈ ਵੀ ਇਹ ਕੋਸ਼ਿਸ਼ਾਂ ਸਰਕਾਰਾਂ ਕਰਨਗੀਆਂ, ਪਰ ਡਰਿਓ ਨਾ, ਜਿੱਤ ਹਮੇਸ਼ਾ ਕਹਿੰਦਾ ਉਹਨਾਂ ਦੀ ਹੁੰਦੀ ਹੈ ਜੋ ਕੋਸ਼ਿਸ਼ ਕਰਦੇ ਨੇ। ਸਭ ਤੋਂ ਪਹਿਲਾਂ ਤਾਂ ਸਾਡੇ ਪੰਜਾਬ ਕੈਂਡੀਡੇਟਸ ਦੇ ਵੋਟਸ ਦਾ ਹੱਕ ਪੰਜਾਬ ਸਰਕਾਰ ਦੇ ਹੱਥਾਂ ਦੇ ਵਿੱਚੋਂ ਖੋਹ ਕੇ ਸਿੱਧਾ ਗਵਰਨਰ ਦੇ ਹੱਥ ਦੇ ਵਿੱਚ ਦੇ ਦੇਣਾ। ਦੂਜਾ, ਪੰਜਾਬ ਦੇ ਕੈਂਡੀਡੇਟਸ ਦੀ ਐਡਮਿਸ਼ਨ ਰੇਟਸ ਨੂੰ ਘਟਾਉਣਾ। ਤੀਜਾ ਕਿ ਪੰਜਾਬ ਦੇ ਕੈਂਡੀਡੇਟਸ ਦੇ ਨਾਲ ਨਾਲ ਜਿਹੜੇ ਸਾਡੇ ਜੌਬ ਦੇ ਸਰਕਲ ਸੀ, ਸਾਡੇ ਪਰਸੈਂਟੇਜ ਜ਼ਿਆਦਾ ਸੀ ਪੰਜਾਬ ਦੀ, ਉਹਨੂੰ ਵੀ ਕਿਤੇ ਨਾ ਕਿਤੇ ਘੱਟ ਕਰਨਾ। ਅੱਜ ਪੰਜਾਬ ਦਾ ਉਹ ਖਜ਼ਾਨਾ ਲੁੱਟ ਕੇ ਲੈ ਕੇ ਜਾ ਰਹੀ ਹੈ ਸੈਂਟਰ ਸਰਕਾਰ ਸਾਡੇ ਕੋਲੋਂ, ਜਿਹੜਾ ਘਾਟਾ ਸਾਡੇ ਕੋਲੋਂ ਕਦੇ ਵੀ ਕਹਿੰਦੇ ਪੂਰਾ ਨਹੀਂ ਹੋਣਾ। ਜੇ ਅੱਜ ਨਾ ਬੋਲੇ ਤਾਂ ਇੱਕ ਇੱਕ ਕਰਕੇ ਸਾਡੇ ਤੋਂ ਸਭ ਕੁਝ ਖੋਹ ਲੈਣਗੇ, ਜਿਵੇਂ ਚੰਡੀਗੜ੍ਹ, ਫਿਰ ਸਾਡੇ ਪੰਜਾਬ ਦੀ ਵਾਰੀ। ਤਾਂ ਅੱਜ ਇਕੱਠੇ ਹੋਣ ਦੀ ਲੋੜ ਹੈ, ਜੇ ਨਾ ਬੋਲੇ ਤਾਂ।
ਇਹ ਤਾਂ ਪੰਜਾਬ ਦੇ ਨਾਲ ਕਹਿੰਦੇ ਮਤਰੇਈ ਮਾਂ ਵਾਲਾ ਸਲੂਕ ਹੋ ਰਿਹਾ ਹੈ, ਪਰ ਸਰਕਾਰਾਂ ਸੋਚਦੀਆਂ ਨੇ ਕਿ ਪੰਜਾਬ ਚੁੱਪ ਕਰ ਜਾਊ, ਪਰ ਇਹਨਾਂ ਨੂੰ ਪਤਾ ਨਹੀਂ ਹੈ ਕਿ ਪੰਜਾਬ ਹੈ ਕੌਣ। ਕਹਿੰਦਾ ਪੰਜਾਬ ਨੂੰ ਜਦੋਂ ਵੀ ਮਾਰਿਆ ਤਾਂ ਉਹਨਾਂ ਗਦਾਰਾਂ ਨੇ ਮਾਰਿਆ ਜਿਹੜੇ ਕੁਰਸੀ ਦੇ ਨਾਲ ਕੁਰਸੀ ਲਾ ਕੇ ਬਹਿੰਦੇ ਸੀ। ਜੇ ਗੱਲ ਕਰਦੇ ਹਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਜਦੋਂ ਉਹ ਅਨੰਦਪੁਰ ਸਾਹਿਬ ਦੇ ਵਿੱਚ ਸੀ ਤੇ ਕਿਲ੍ਹੇ ਨੂੰ ਘੇਰੀ ਬੈਠੇ ਸੀ, ਕਹਿੰਦਾ ਪਹਾੜੀ ਰਾਜੇ ਤੇ ਮੁਗਲ, ਜਦੋਂ ਉਹਨਾਂ ਨੇ ਸਹੁੰਆਂ ਖਾਧੀਆਂ, ਕਹਿੰਦੇ ਪਹਾੜੀ ਰਾਜਿਆਂ ਨੇ ਗਊ ਮਾਤਾ ਦੀ ਤੇ ਮੁਗਲਾਂ ਨੇ ਆਪਣੀ ਕੁਰਾਨ ਦੀ, ਤੇ ਗੁਰੂ ਸਾਹਿਬ ਨੇ ਉਹਨਾਂ ਦੇ ਕਹਿਣ ਤੇ ਉਹਨਾਂ ਦੀ ਸਹੁੰ ਤੇ ਵਿਸ਼ਵਾਸ ਕਰਕੇ ਕਿਲ੍ਹਾ ਛੱਡ ਦਿੱਤਾ, ਤਾਂ ਫੇਰ ਵੀ ਉਹਨਾਂ ਨੇ ਕਹਿੰਦੇ ਪਿੱਛੋਂ ਹਮਲਾ ਕਰਤਾ ਸੀ। ਤੇ ਉਹ ਐਵੇਂ ਦੇ ਹੀ ਗਦਾਰ ਅੱਜ ਵੀ ਸਾਡੀਆਂ ਸਰਕਾਰਾਂ ਦੇ ਵਿੱਚ, ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ, ਸਾਡੇ ਲੀਡਰਾਂ ਦੇ ਵਿੱਚ, ਸਾਡੇ ਕਿਸਾਨਾਂ ਦੇ ਵਿੱਚ ਥਾਂ ਥਾਂ ਤੇ ਫਸੇ ਬੈਠੇ ਨੇ, ਜਿਹੜੇ ਪੰਜਾਬ ਦੇ ਨਾਲ ਗਦਾਰੀਆਂ ਕਰਦੇ ਨੇ। ਤੇ ਪੰਜਾਬ ਤੋਂ ਤਾਂ ਹੀ ਤਾਂ ਕਹਿੰਦੇ ਸੈਂਟਰ ਸਰਕਾਰਾਂ ਇੱਕ ਇੱਕ ਕਰਕੇ ਸਭ ਕੁਝ ਖੋਹ ਕੇ ਲੈ ਕੇ ਜਾ ਰਹੀਆਂ ਨੇ। ਜੇ ਗੱਲ ਕਰਦੇ ਆ ਕਹਿੰਦਾ Maharaja Ranjit Singh ਦੇ ਰਾਜ ਦੀ, ਜਾਂ ਫਿਰ ਕਹਿ ਦਈਏ ਸਿੱਖ ਰਾਜ ਦੀ, ਉਦੋਂ ਵੀ ਇਹਨਾਂ ਗਦਾਰਾਂ ਕਰਕੇ ਹੀ ਸਿੱਖ ਰਾਜ ਪੰਜਾਬ ਦੇ ਹੱਥੋਂ ਗਿਆ ਸੀ, ਨਹੀਂ ਤਾਂ ਸਾਡੇ ਵੱਲ ਕੌਣ ਝਾਕ ਸਕਦਾ ਸੀ? ਕਿਸੇ ਦੀ ਜੁਰਤ ਨਹੀਂ ਸੀ ਉਸ ਟਾਈਮ ਦੇ ਵਿੱਚ ਵੀ ਸਾਡੇ ਕੰਨੀ ਝਾਕਣ ਦੀ। ਜੇ ਸਾਡੀਆਂ ਸਰਕਾਰਾਂ ਚਾਹਣ ਪੰਜਾਬ ਦੇ ਨਾਲ ਖੜਨ, ਤਾਂ ਕੀ ਜੁਰਤ ਆ ਕਿਸੇ ਦੀ ਕਿ ਉਹ ਸਾਡੇ ਘਰ ਦੇ ਵਿੱਚ ਆ ਕੇ ਖੰਘ ਵੀ ਜਾਵੇ? ਪੰਜਾਬ ਦੇ ਨਾਲ ਅੱਜ ਫਿਰ ਤੋਂ ਕੁਛ ਉਹੀ ਹੋ ਰਿਹਾ ਹੈ। Panjab University ਨੂੰ ਤਾਂ ਬਣਾਇਆ ਹੀ ਪੰਜਾਬੀ ਸਰਦਾਰਾਂ ਨੇ ਸੀ। ਯੂਨੀਵਰਸਿਟੀ ਜਦੋਂ ਕਹਿੰਦੇ ਕਾਲਜ ਦੇ ਰੂਪ ਦੇ ਵਿੱਚ ਉੱਭਰਿਆ ਸੀ, ਉਦੋਂ ਗੋਰੇ ਘਾਟੇ ਦਾ ਸੌਦਾ ਦੇਖ ਕੇ ਛੱਡ ਗਏ ਸੀ। ਪੰਜਾਬੀ ਪੰਜਾਬ ਦੇ ਸਰਦਾਰਾਂ ਨੇ ਚੰਦਾ ਇਕੱਠਾ ਕਰਕੇ Panjab University ਨੂੰ ਉਭਾਰਿਆ ਸੀ ਇੱਕ ਕਾਲਜ ਦੇ ਰੂਪ ਦੇ ਵਿੱਚ। ਤੇ ਅੱਜ ਇਹ ਸਰਕਾਰਾਂ ਸਾਡੇ ਤੋਂ ਤੇ ਸਾਡੇ ਬੱਚਿਆਂ ਤੋਂ ਵਿੱਦਿਆ ਹੈ ਜਿਹੜੀ ਉਹ ਖੋਹ ਰਹੀਆਂ ਨੇ, ਸਾਡੀਆਂ ਯੂਨੀਵਰਸਿਟੀਆਂ ਨੇ ਜਿਹੜੀਆਂ ਉਹ ਖੋਹ ਰਹੀਆਂ ਨੇ। ਤਾਂ ਇਹ ਬਹੁਤ ਬੇਇਨਸਾਫੀ ਹੈ ਜਿਹੜੀ ਉਹ ਪੰਜਾਬ ਦੇ ਨਾਲ ਹੋ ਰਹੀ ਹੈ। ਕਹਿੰਦਾ ਇਹਨਾਂ ਨੂੰ ਕੀ ਪਤਾ, ਪੰਜਾਬ ਤਾਂ ਉਹ ਸੂਬਾ ਹੈ ਜਦੋਂ ਕਹਿੰਦੇ ਭਾਰਤ ਦਾ ਪਾਕਿਸਤਾਨ ਦੇ ਨਾਲ ਨਹਿਰੂ ਦੇ ਸਮੇਂ ਦੇ ਵਿੱਚ, ਜਾਂ ਕਹਿ ਦਈਏ ਨਹਿਰੂ ਸਰਕਾਰ ਦੇ ਸਮੇਂ ਦੇ ਵਿੱਚ ਲੜਾਈ ਹੋ ਗਈ ਸੀ, ਤਾਂ ਪੰਜਾਬ ਦੇ ਵਿੱਚੋਂ ਜਿਹੜਾ ਚੰਦਾ ਦਿੱਤਾ ਗਿਆ ਸੀ ਉਹ ਪੰਜਾਬੀਆਂ ਨੇ ਸਭ ਤੋਂ ਜ਼ਿਆਦਾ ਦਿੱਤਾ ਸੀ ਸੈਂਟਰ ਸਰਕਾਰ ਨੂੰ। ਤਾਂ ਉਹ ਗੱਲਾਂ ਤਾਂ ਯਾਦ ਰੱਖਣੀਆਂ ਚਾਹੀਦੀਆਂ ਨੇ ਕਿ ਪੰਜਾਬ ਸਾਡੇ ਨਾਲ ਉਹਨਾਂ ਸਮਿਆਂ ਦੇ ਵਿੱਚ ਖੜਿਆ ਜਦੋਂ ਜਦੋਂ ਸਾਡੇ ਤੇ ਭੀੜ ਪਈ, ਤੇ ਅੱਜ ਵੀ ਖੜਿਆ ਰਹੇਗਾ। ਤੇ ਜੇ ਗੱਲ ਕਰੀਏ ਹਰੀ ਕ੍ਰਾਂਤੀ ਦੀ ਤੇ ਚਿੱਟੀ ਕ੍ਰਾਂਤੀ ਦੀ, ਇੰਦਰਾ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਸਾਥ ਦਿੱਤਾ ਤਾਂ ਪੰਜਾਬ ਦੇ ਕਿਸਾਨਾਂ ਨੇ ਦਿੱਤਾ ਸੀ। ਤੇ ਸਾਰੇ ਕਿਸਾਨ ਕਹਿੰਦੇ ਹੱਥ ਖੜੇ ਕਰ ਗਏ ਸੀ ਹੋਰ ਸਟੇਟਾਂ ਦੇ। ਪੰਜਾਬ ਦੇ ਕਿਸਾਨਾਂ ਨੇ ਉਸ ਟਾਈਮ ਦੇ ਵਿੱਚ ਆਪਣੀ ਧਰਤੀ ਦੇ ਉੱਤੇ ਕਹਿੰਦੇ ਲੋਹੇ ਦਾ ਪੰਜਾ ਚਲਾ ਕੇ ਇਹ ਫਸਲਾਂ ਸੀ ਜਿਹੜੀਆਂ ਉਗਾਈਆਂ, ਇੰਨੀਆਂ ਮੱਝਾਂ ਤੋਂ ਦੁੱਧ ਪੈਦਾ ਕੀਤਾ, ਤੇ ਅੱਜ ਫੇਰ ਸਾਡੇ ਤੋਂ ਉਹੀ ਦੁੱਧ ਤੇ ਉਹੀ ਫਸਲਾਂ ਇਹ ਖੋਹਣ ਦੀ ਗੱਲ ਕਰ ਰਹੇ ਨੇ। ਤਾਂ ਅੱਜ ਵੀ ਟਾਈਮ ਹੈ, ਇਕੱਠੇ ਹੋਵੋ। ਜੇ ਅੱਜ ਇਕੱਠੇ ਨਹੀਂ ਹੋਵੋਗੇ ਤਾਂ ਫਿਰ ਤੁਹਾਡੇ ਤੋਂ ਇੱਕ ਇੱਕ ਕਰਕੇ ਇਹ ਸਭ ਕੁਝ ਖੋਹਣ ਦੀ ਗੱਲ ਕਰਨਗੇ। ਕਹਿੰਦੇ 1947 ਵੇਲੇ ਜੇ ਸੰਤਾਪ ਹੰਢਾਇਆ ਤਾਂ ਸਾਡੇ ਪੰਜਾਬ ਨੇ ਹੰਢਾਇਆ, ਭਾਰਤ ਤੇ ਪਾਕਿਸਤਾਨ ਦੀ ਵੰਡ ਨਹੀਂ ਸੀ ਹੋਈ, ਉਦੋਂ ਵੀ ਪੰਜਾਬ ਦੀ ਵੰਡ ਹੋਈ ਸੀ। ਜੇ ਅਸੀਂ ਸਹੀ ਰੂਪ ਦੇ ਵਿੱਚ ਦੇਖੀਏ ਤਾਂ ਪੰਜਾਬ ਨੂੰ ਦਿਨ ਪਰ ਦਿਨ ਛੋਟਾ ਕੀਤਾ ਜਾ ਰਿਹਾ, ਤਾਂ ਜੋ ਇਹ ਆਪਣੇ ਹੱਕਾਂ ਦੀਆਂ ਗੱਲਾਂ ਨਾ ਕਰਨ। ਇਹਨਾਂ ਨੂੰ ਪਤਾ ਆ ਕਿ ਪੰਜਾਬੀ ਨੇ ਜਿਹੜੇ ਉਹ ਬਹੁਤ ਨਿਡਰ ਤੇ ਦਲੇਰ ਨੇ, ਉਹਨਾਂ ਨੂੰ ਪੈਸੇ ਨਾਲ ਕੋਈ ਲੈਣ ਦੇਣ ਨਹੀਂ, ਉਹਨਾਂ ਨੂੰ ਸਿਰਫ ਆਪਣੀਆਂ ਇੱਜ਼ਤਾਂ ਤੇ ਆਪਣੀ ਆਬਰੂ ਦੇ ਨਾਲ ਪਿਆਰ ਹੈ, ਪੈਸੇ ਦੇ ਨਾਲ ਉਹ ਪਿਆਰ ਨਹੀਂ ਰੱਖਦੇ। ਉਹ ਇਹੀ ਗੱਲ ਤੋਂ ਤਾਂ ਸਰਕਾਰਾਂ ਡਰਦੀਆਂ ਨੇ ਕਿ ਇਹਨਾਂ ਨੇ ਪਤਾ ਨਹੀਂ ਕੱਲ੍ਹ ਨੂੰ ਕੀ ਕਰ ਦੇਣਾ ਹੈ। ਕਿੱਥੇ ਗਿਆ ਸਾਡੇ ਵੱਡੇ ਬਾਬੇ ਦਾ ਨਨਕਾਣਾ ਸਾਹਿਬ? ਇਹ ਵੀ ਸਾਡੋਂ ਕਿਹਨਾਂ ਨੇ ਖੋਇਆ? ਉਹਨਾਂ ਸਮੇਂ ਦੀਆਂ ਸਰਕਾਰਾਂ ਦੀਆਂ ਪਾਲਿਸੀਜ਼ ਨੇ ਖੋਇਆ। ਵਨ ਬਾਏ ਵਨ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਇਹ ਕੰਮ ਆ ਜਿਹੜਾ ਕਹਿੰਦਾ ਉਦੋਂ ਤੋਂ ਹੀ ਕਰ ਰਹੇ ਨੇ ਜਦੋਂ ਤੋਂ ਮਹਾਰਾਜਾ ਰਣਜੀਤ ਸਿੰਘ ਗੋਰਿਆਂ ਦੀ ਅੱਖ ਦੇ ਵਿੱਚ ਖਣਕ ਰਿਹਾ ਸੀ। ਅੱਜ ਵੀ ਸਰਕਾਰਾਂ ਕਹਿੰਦਾ ਉਹਨਾਂ ਗੋਰਿਆਂ ਵਾਂਗ ਹੀ ਸਾਡੇ ਨਾਲ ਤਾਂ ਕਰ ਰਹੀਆਂ ਨੇ। ਪੰਜਾਬ ਨੂੰ ਕੀ ਮਿਲਿਆ ਇਹਨਾਂ ਸਮੇਂ ਦੀਆਂ ਸਰਕਾਰਾਂ ਤੋਂ? ਸਿਰਫ ਨਫ਼ਰਤ। ਤਾਂ ਮੈਂ ਅੱਜ ਵੀ ਬੇਨਤੀ ਕਰਦਾ ਆ ਕਿ ਅੱਜ ਵੀ ਇਕੱਠੇ ਹੋ ਜਾਓ Panjab University ਨੂੰ ਬਚਾਉਣ ਦੇ ਲਈ। ਆਓ ਹੰਭਲਾ ਮਾਰੀਏ ਤੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦਾ ਇੱਕ ਫਿਰ ਤੋਂ ਯਤਨ ਕਰੀਏ। ਆਓ ਮਿਲ ਕੇ ਹੰਭਲਾ ਮਾਰਦੇ ਹਾਂ। ਸਤਿ ਸ਼੍ਰੀ ਅਕਾਲ।